ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ ਯੂ ਐਸ ਤੇ ਰਸ਼ੀਆ ਦੀ ਸਮਿਟ ਕਹਿ ਲਓ ਜਾਂ ਟਰੰਪ ਜਾਂ ਪੁਟਿਨ ਦੀ ਜਿਹੜੀ ਸਮਿਟ ਹੋਣੀ ਆ Alaska ਦੇ ਵਿੱਚ, ਉਸ ਨੂੰ ਲੈ ਕੇ ਰਸ਼ੀਆ ਦਾ ਜਿਹੜਾ ਇਹ ਬਿਆਨ ਆਇਆ ਆ, ਉਹਨਾਂ ਨੇ ਸਵਾਗਤ ਕੀਤਾ ਆ ਇਸ ਇਤਿਹਾਸਕ ਅ, ਜਿਹੜੀ ਸਮਿਟ ਦਾ ਵੀ ਜਿਹੜੀ ਅਮਰੀ- ਅਮਰੀਕਾ ਤੇ ਰਸ਼ੀਆ ਦੇ ਦੋਨਾਂ ਰਾਸ਼ਟਰਪਤੀਆਂ ਦੇ ਦਰਮਿਆਨ ਹੋਣ ਜਾ ਰਹੀ ਆ। ਲਾਅ ਮੇਕਰਸ ਤੇ ਜਿਹੜੇ ਕਮੈਂਟੇਟਰਸ ਆ, ਉਹਨਾਂ ਨੇ ਕਿਹਾ ਵੀ ਅ, ਜਿਹੜੀ ਥਾਂ ਚੁਣੀ ਆ ਉਹ ਚੰਗੀ ਆ Alaska, ਕਿ ਕਿਸ ਇਸੇ ਟਾਈਮ ਦੇ ਉੱਤੇ Alaska ਰਸ਼ੀਆ ਦਾ ਪਾਰਟ ਹੁੰਦਾ ਸੀ, ਫਿਰ ਅਮਰੀਕਾ ਨੇ ਕਈ ਅ, ਦਹਾਕੇ ਪਹਿਲਾਂ ਜਿਹੜਾ ਆ ਉਸ ਨੂੰ ਖਰੀਦ ਲਿਆ ਤੇ ਹੁਣ ਅ, ਅ, ਜਿਹੜਾ ਆ ਉੱਥੇ ਕਾਫੀ ਵੱਡੇ ਤੇਲ ਦੇ ਭੰਡਾਰ ਤੇ ਹੋਰ ਕਈ ਕੁਛ ਜਿਹੜਾ ਉੱਥੇ ਮਿਲਿਆ ਹੈਗਾ ਆ। ਅ, ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹਰਜੋਤ ਸਿੰਘ ਜੀ, ਜਦ ਵਲਾਦੀਮੀਰ ਅ, ਜਿਹੜਾ ਜ਼ੈਲੈਂਸਕੀ ਆ, ਵੋਲੋਦੀਮੀਰ ਜ਼ੈਲੈਂਸਕੀ ਜਦ ਇੱਥੇ ਪਹੁੰਚਿਆ ਸੀ, ਤਾਂ ਉਦੋਂ ਜੋ ਤੂ ਤੂ ਮੈਂ ਮੈਂ ਹੋਈ ਸੀ ਵਾਈਟ ਹਾਊਸ ਦੇ ਵਿੱਚ, ਓਵਲ ਆਫਿਸ ਦੇ ਵਿੱਚ, ਉਹ ਸਭ ਨੇ ਜਿਹੜੀ ਉਹ ਦੇਖੀ ਸੀਗੀ। ਸੋ ਹੁਣ ਅ, ਵਲਾਦੀਮੀਰ ਪੁਤਿਨ ਦੇ ਨਾਲ ਸਮਿਟ 'ਚ ਕੀ ਗੱਲਾਂ ਹੋਣਗੀਆਂ, ਮੇਨਲੀ ਯੂਕਰੇਨ ਦਾ ਜਿਹੜਾ ਮੁੱਦਾ ਆ, ਕਹਿੰਦੇ ਵੀ ਉਹ ਅਹਿਮ ਅ, ਰਹਿਣ ਵਾਲਾ ਹੈਗਾ ਆ। ਸੋ ਅ, ਜਿਹੜੇ ਅ, ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਜ਼ੈਲੈਂਸਕੀ ਆ, ਉਸ ਨੂੰ ਇਸ ਸਮਿਟ ਦੇ ਵਿੱਚ ਇਨਵਾਈਟ ਨਹੀਂ ਕੀਤਾ ਗਿਆ, ਅ, ਜਦ ਕਿ ਉਸ ਦੇ ਮੁਲਕ ਦਾ ਜਿਹੜਾ ਭਵਿੱਖ ਆ ਉਸ ਦਾ ਫੈਸਲਾ ਇਹਨਾਂ ਦੋਨਾਂ ਰਾਸ਼ਟਰਪਤੀਆਂ ਦੇ ਦੁਆਰਾ ਜਿਹੜਾ Alaska 'ਚ ਬੈਠ ਕੇ ਕੀਤਾ ਜਾ ਸਕਦਾ ਹੈਗਾ ਆ। ਅ, ਕਹਿੰਦੇ ਵੀ ਜਿਹੜਾ ਜ਼ੈਲੈਂਸਕੀ ਆ ਉਹ ਇਸ ਟਾਈਮ ਜੋ ਉਹਦੇ ਘਰੇ ਲੜਾਈ ਲੱਗੀ ਹੋਈ ਆ, ਰਸ਼ੀਆ ਵਾਲੇ ਲੈ ਕੇ ਆਏ ਹੋਏ ਆ, ਉਸ ਦੇ ਵਿੱਚ ਲੱਗਾ ਹੋਇਆ ਉਸ ਨੂੰ ਸਾਂਭਣ ਦੇ ਵਿੱਚ, ਤੇ ਨਾਲ ਦੇ ਨਾਲ ਯੂਰਪ ਤੋਂ ਕੁਝ ਜਿਹੜੇ ਰਿਪਰੈਜ਼ੈਂਟੇਟਿਵ ਆ ਅ, ਉਹਨਾਂ ਦੇ ਨਾਲ ਉਹ ਮੁਲਾਕਾਤ ਕਰ ਰਿਹਾ ਹੈਗਾ ਆ। ਰਸ਼ੀਆ ਦੇ ਜਿਹੜੇ ਸਾਬਕਾ ਐਮਬੈਸਡਰ ਆ ਯੂ ਐਸ ਨੂੰ, ਉਹਨਾਂ ਨੇ ਕਿਹਾ ਵੀ ਇਹ ਅ, ਬੜਾ ਲੌਜੀਕਲ ਆ ਵੀ ਜਿਹੜਾ ਡੈਲੀਗੇਸ਼ਨ ਆ ਅ, ਸਿਰਫ ਬੈਰਿੰਗ ਸਟ੍ਰੇਟ ਤੋਂ ਪਾਰ ਕਰਕੇ ਅ, ਉੱਥੇ ਜਿਹੜਾ ਹੋ ਜਾਵੇ ਤੇ ਅ, ਲਾਗੇ ਆ, ਨਜ਼ਦੀਕ ਆ, ਤੇ Alaska ਦੇ ਵਿੱਚ ਇਸ ਤੇ ਦੋਨਾਂ ਮੁਲਕਾਂ ਦੀ ਗੱਲਬਾਤ ਹੋਣਾ ਇੱਕ ਚੰਗੀ ਜਿਹੜੀ ਉਹ ਗੱਲ ਆ। ਸੋ ਇਹ ਜਿਹੜਾ ਸਵਾਗਤ ਆ ਰਿਹਾ ਹੈ ਹਰਜੋਤ ਸਿੰਘ ਜੀ, ਜਿਹੜੇ ਲਾਅ ਮੇਕਰ ਤੇ ਮੀਡੀਆ ਦਾ, ਇਹ ਸਾਰਾ ਰਸ਼ੀਆ ਵੱਲੋਂ ਜਿਹੜਾ ਇਸ ਟਾਈਮ ਆ ਰਿਹਾ ਹੈਗਾ ਆ। ਅ, ਤੇ ਅ, ਇਹ ਹੁਣ ਅ, ਦੇਖਦੇ ਹਾਂ ਵੀ ਇਸ ਗੱਲਬਾਤ ਦੇ ਵਿੱਚ ਅੱਗੇ ਕੀ ਬਣ- ਬਣਦਾ ਹੈਗਾ ਆ। ਸਮਿਟ ਜਿਹੜੀ Alaska ਦੇ ਵਿੱਚ ਅ, ਜਿਹੜੀ ਉਹ ਹੋਣੀ ਆ, ਜਿੱਦਾਂ ਮੈਂ ਦੱਸਿਆ ਵੀ ਇੱਕ ਸੌ ਅਠਵੰਜਾ ਸਾਲ ਪਹਿਲਾਂ ਅ, ਰਸ਼ੀਅਨ ਅੰਪਾਇਰ ਤੋਂ ਯੂ ਐਸ ਨੇ Alaska ਨੂੰ ਜਿਹੜਾ ਉਹ ਬਾਏ ਕੀਤਾ ਸੀ ਅ, ਸੱਤ ਪੁਆਇੰਟ ਦੋ ਮਿਲੀਅਨ ਡਾਲਰ ਦੇ ਵਿੱਚ। ਅ, ਅ, ਰਸ਼ੀਆ ਨੂੰ ਉਸ ਟਾਈਮ ਦੇ ਉੱਤੇ ਇਹ ਡਰ ਸੀਗਾ ਵੀ ਉਹ ਬ੍ਰਿਟੇਨ ਨੂੰ ਆਪਣੀ ਜਿਹੜੀ ਟੈਰੀਟਰੀ ਆ ਉਹ ਹੋਰ ਲੂਜ਼ ਨਾ ਕਰ ਜਾਣ। ਉਹਨਾਂ ਨੂੰ ਉਦੋਂ ਫੰਡ ਚਾਹੀਦੇ ਸੀ ਤੇ ਅਮਰੀਕਾ ਦਾ ਸੋਹਣਾ ਦਾਅ ਜਿਹੜਾ ਇਸ ਦੇ ਵਿੱਚ ਅ, ਲੱਗ ਗਿਆ ਸੀ। ਸੋ ਕਾਫੀ ਵੱਡਾ ਅ, ਜਿਹੜਾ ਉਹ ਉਹ Alaska ਦਾ ਇਲਾਕਾ ਜਿਹੜਾ ਉਹ ਹੈਗਾ ਆ। ਸੋ ਦੋਨੋਂ ਮੁਲਕ ਕੀ ਗੱਲਬਾਤ ਕਰਦੇ ਆ? ਅ, ਰਾਸ਼ਟਰਪਤੀ ਟਰੰਪ ਨੇ ਬਹੁਤ ਸਾਰੀਆਂ ਜਿਹੜੀਆਂ ਚੇਤਾਵਨੀਆਂ, ਬਹੁਤ ਸਾਰੇ ਜਿਹੜੇ ਡੈਡਲਾਈਨਸ ਆ ਉਹ ਪੁਤਿਨ ਨੂੰ ਦਿੱਤੀਆਂ ਆ ਵੀ ਯੂਕਰੇਨ ਵਾਲੀ ਜੰਗ ਜਿਹੜੀ ਆ ਉਹ ਤੂੰ ਬੰਦ ਕਰ ਦੇ, ਨਹੀਂ ਤਾਂ ਸੈਂਕਸ਼ਨਸ ਲਾ ਦਾਂਗੇ, ਆ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ। ਪਰ ਇਸ ਹੁਣ ਗੱਲਬਾਤ ਦੇ ਵਿੱਚ ਇਵੈਂਚੁਅਲੀ ਕੀ ਸਿੱਟਾ ਜਿਹੜਾ ਉਹ ਨਿਕਲਦਾ ਆ, ਉਹ ਦੇਖਣ ਵਾਲੀ ਗੱਲ ਆ। ਪਰ ਨਾਲ ਦੇ ਨਾਲ ਇਹ ਵੀ ਜਿਹੜੀ ਹਰਜੋਤ ਸਿੰਘ ਜੀ ਚਰਚਾ ਆ ਰਹੀ ਆ, ਕਹਿ ਰਿਹਾ ਆ, ਖਾਸ ਕਰਕੇ ਜ਼ੇਲੈਂਸਕੀ ਬਾਰ-ਬਾਰ ਇਹ ਚੀਜ਼ ਕਹਿ ਰਿਹਾ ਵੀ ਪੁਤਿਨ ਇਸ ਟਾਈਮ ਲੜਾਈ ਬੰਦ ਕਰਨ ਦੇ ਕਿਸੇ ਵੀ ਜਿਹੜਾ ਲੱਗਦਾ ਨਹੀਂ ਆ ਵੀ ਇਰਾਦਾ ਉਸ ਦਾ ਕੋਈ ਇਦਾਂ ਦਾ ਹੋਵੇ। ਸੋ ਰਸ਼ੀਅਨ ਫੋਰਸਿਸ ਜਿਹੜੀਆਂ ਕਹਿੰਦੇ ਵੀ ਉਹ ਬ੍ਰੇਕ ਥਰੂ ਕਰ ਰਹੀਆਂ ਆ ਇੱਕ ਵਾਰੀ ਫੇਰ ਸਮਿਟ ਤੋਂ ਪਹਿਲਾਂ। ਵੱਡੇ ਜਿਹੜੇ ਡਰੋਨ ਅਟੈਕਸ ਇੱਕ ਦੂਜੇ ਦੇ ਉੱਤੇ ਦੋਨਾਂ ਮੁਲਕਾਂ ਦੁਆਰਾ ਕੀਤੇ ਜਿਹੜੇ ਉਹ ਜਾ ਰਹੇ ਆ। ਫਰੰਟ ਲਾਈਨ ਜਿਹੜੇ ਦੇ ਉੱਤੇ ਕੰਬੈਟ ਆ ਕਾਫੀ ਤੇਜ਼ ਹੋਇਆ ਪਿਆ ਆ। ਲੌਂਗ ਰੇਂਜ ਡਰੋਨ ਤੇ ਮਿਸਾਈਲ ਸਟ੍ਰਾਈਕਸ ਜਿਹੜੀਆਂ ਆ ਉਹ ਲਗਾਤਾਰ ਚੱਲ ਰਹੀਆਂ ਆ। ਰਸ਼ੀਆ ਦੀ ਮੰਗ ਆ ਵੀ ਜਿਹੜੇ ਰਸ਼ੀਅਨ ਬੋਲਦੇ ਇਲਾਕੇ ਆ ਉਹ ਪੱਕੇ ਹੀ ਰਸ਼ੀਆ ਦੇ ਵਿੱਚ ਮਿਲਾ ਦਿੱਤੇ ਜਾਣ। ਜ਼ੇਲੈਂਸਕੀ ਕਹਿੰਦਾ ਵੀ ਅਸੀਂ ਇੱਕ ਇੰਚ ਵੀ ਜਿਹੜਾ ਇਸ ਦੇ ਵਿੱਚ ਨਹੀਂ ਜਿਹੜਾ ਉਹ ਦੇਵਾਂਗੇ। ਤੇ ਇਸ ਨੇ ਇਤਰਾਜ਼ ਵੀ ਜ਼ੇਲੈਂਸਕੀ ਨੇ ਜਿਹੜਾ ਜਤਾਇਆ ਸੀਗਾ ਵੀ ਸਮਿਟ ਯੂਕਰੇਨ ਦੇ ਉੱਤੇ ਕਰ ਰਹੇ ਆ ਤੇ ਸਾਨੂੰ ਜਿਹੜਾ ਇਸ ਦੇ ਵਿੱਚ ਸੱਦਿਆ ਜਿਹੜਾ ਉਹ ਨਹੀਂ ਗਿਆ ਹੈਗਾ, ਤੇ ਅਜੇ ਤੱਕ ਵਾਈਟ ਹਾਊਸ ਵੱਲੋਂ ਕੋਈ ਇਦਾਂ ਦਾ ਇਸ਼ਾਰਾ ਨਹੀਂ ਮਿਲਿਆ ਵੀ ਜਿਹੜਾ ਜ਼ੇਲੈਂਸਕੀ ਆ ਉਸ ਨੂੰ ਇਸ ਸਮਿਟ ਦੇ ਵਿੱਚ ਸੱਦਿਆ ਜਿਹੜਾ ਉਹ ਜਾ ਸਕਦਾ ਹੈਗਾ।
ਜੀ।